ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਆਪਾਂ ਬਣਾਉਂਦੇ ਹਾਂ ਜੀ ਸਪੈਸ਼ਲ ਚੀਜ਼ ਜੋ ਮੇਰੀਆਂ ਭੈਣਾਂ ਲਈ, ਮੇਰੀਆਂ ਮਾਤਾ ਮਾਤਾਵਾਂ ਲਈ ਤੇ ਬਾਕੀ ਹੋਰ ਵੀਰ ਭਾਈਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਉਹ ਚੀਜ਼ ਹੈਗੀ ਹੈ ਜੀ ਪੰਜੀਰੀ। ਇਹ ਪੰਜੀਰੀ ਜਿਹਨੇ ਮੇਰੇ ਭੈਣਾਂ ਦੇ ਅੱਜ ਕੱਲ੍ਹ ਗੋਡੇ ਵਗੈਰਾ ਦਰਦ ਕਰਨ ਲੱਗ ਜਾਂਦੇ ਨੇ, ਢੂਹੀ ਦਰਦ ਕਰਨ ਲੱਗ ਜਾਂਦੀ ਆ, ਕਮਰ ਦਰਦ ਕਰਨ ਲੱਗ ਜਾਂਦੀ ਆ, ਉਹਨਾਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਚਲੋ ਜੀ, ਸਟਾਰਟ ਕਰਦੇ ਆ ਆਪਾਂ। ਕੀ ਕੀ ਸਮਾਨ ਚਾਹੀਦਾ ਆਪਾਂ ਨੂੰ ਪੰਜੀਰੀ ਵਾਸਤੇ? ਜੋ ਜੋ ਸਮਾਨ ਚਾਹੀਦਾ ਜੀ ਆਪਾਂ ਨੂੰ ਪੰਜੀਰੀ ਵਾਸਤੇ, ਉਹ ਤੁਹਾਨੂੰ ਦਿਖਾਉਂਦੇ ਆ। ਤੇ ਇਹ ਹੋ ਗਏ ਜੀ ਆਪਣੇ ਫੁੱਲ ਪਤਾਸੇ, ਬਦਾਮ, ਕਚੀਰਾ ਗੂੰਦ, ਸ਼ੱਕਰ, ਆਟਾ। ਤੇ ਬਾਕੀ ਤੁਸੀਂ ਇਹਦੇ ਵਿੱਚ ਮਗਜ ਵੀ ਪਾ ਸਕਦੇ ਹੋ, ਕਾਜੂ ਵੀ ਪਾ ਸਕਦੇ ਹੋ, ਤੇ ਇੱਕ ਕਮਰ ਕਾ ਉਹ ਸੌਰੀ ਉਹ ਹੁੰਦਾ ਅਲਸੀ, ਅਲਸੀ ਵੀ ਪਾ ਸਕਦੇ ਹੋ। ਤੇ ਇੱਕ ਤੁਸੀਂ ਪਾ ਸਕਦੇ ਹੋ ਹਰੀ ਮੂੰਗੀ, ਸਾਬਤ ਹਰੀ ਮੂੰਗੀ, ਉਹ ਵੀ ਪਾ ਸਕਦੇ ਹੋ। ਇਹ ਸਾਰੇ ਸਮਾਨ ਦੀ ਮਿਕਸ ਕਰਕੇ ਫਿਰ ਪੰਜੀਰੀ ਬਣਦੀ ਆ। ਤੇ ਇਹ ਮਤਲਬ ਕਿ ਮੈਂ ਸਮਾਨ ਥੋੜਾ ਘੱਟ ਹੀ ਪਾਇਆ, ਕਿਉਂਕਿ ਮੈਂ ਕਿਹਾ ਬੱਚਿਆਂ ਨੇ ਫਿਰ ਖਾਣੀ ਨਹੀਂ ਹੈਗੀ, ਇਹ ਵੀ ਚੱਲ ਆਪਾਂ ਇੰਨਾ ਕੁ ਸਮਾਨ ਪਾ ਕੇ ਪੰਜੀਰੀ ਤਿਆਰ ਕਰ ਲੈਂਦੇ ਆ। ਬਾਕੀ ਦਾਖਾਂ ਵਗੈਰਾ ਮੈਂ ਨਹੀਂ ਪਾਉਂਦੀ ਹੈਗੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਦਾਖਾਂ ਫਿਰ ਗਰਮੈਸ਼ ਕਰਨਗੀਆਂ, ਉਹ ਮੈਂ ਨਹੀਂ ਪਾਉਂਦੀ ਹੈਗੀ। ਤੇ ਆਪਾਂ ਨੂੰ ਨਾਲ ਚਾਹੀਦਾ ਦੇਸੀ ਘਿਓ ਜੀ। ਇਹ ਹੋ ਗਿਆ ਜੀ ਆਪਣਾ ਦੇਸੀ ਘਿਓ, ਘਰ ਦਾ ਘਿਓ ਹੈ ਇਹ, ਘਰ ਹੀ ਤਿਆਰ ਕਰਿਆ, ਅੱਜ ਤਿਆਰ ਕਰਿਆ ਮੈਨੇ ਇਹ। ਜਿਹੜਾ ਪਹਿਲਾਂ ਵਾਲਾ ਸੀ ਉਹ ਸਾਰਾ ਲੱਗ ਚੁੱਕਿਆ। ਤੇ ਇੱਧਰ ਆਪਾਂ ਨੇ ਧਰ ਦਿੱਤੀ ਹੈ ਗੈਸ ਤੇ ਕੜਾਹੀ, ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਦੇਸੀ ਘਿਓ। ਲਓ ਜੀ, ਆਪਾਂ ਨੇ ਦੇਸੀ ਘਿਓ ਇਹਦੇ ਵਿੱਚ ਪਾ ਦਿੱਤਾ। ਸਭ ਤੋਂ ਪਹਿਲਾਂ ਤਾਂ ਆਪਾਂ ਭੁੰਨਾਂਗੇ ਕਚੀਰਾ ਗੋਂਦ। ਝਾਰਨੀ ਵੀ ਚੱਕਦੀ ਆ ਮੈਂ, ਝਾਰਨੀ ਨਾਲ ਹੀ ਨਿਕਲੂਗੀ ਫਿਰ ਇਹ। ਲਓ ਜੀ, ਪਹਿਲਾਂ ਤਾਂ ਆਪਾਂ ਗੋਂਦ ਭੁੰਨਦੇ ਆ ਇਹਦੇ ਵਿੱਚ। ਤੇਲ ਆਪਣਾ ਹੋ ਗਿਆ ਗਰਮ। ਗਰਮੀਆਂ ਦੇ ਵਿੱਚ ਤੁਸੀਂ ਇਹ ਗੂੰਦ ਨੂੰ ਮਤਲਬ ਕਿ ਭਿਉਂ ਕੇ ਵੀ ਖਾ ਸਕਦੇ ਹੋ, ਦੁੱਧ ਦੇ ਵਿੱਚ ਮਿੱਠਾ ਪਾ ਕੇ, ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਖੀਰ ਵਰਗਾ ਸਵਾਦ ਆਉਂਦਾ। ਕਚੀਰਾ ਗੂੰਦ ਜੀ ਆਪਣੀ ਭੁੰਨੀ ਗਈ ਆ। ਇਹ ਜ਼ਿਆਦਾ ਮੋਟੀ ਸੀ, ਜੇ ਬਰੀਕ ਹੁੰਦੀ ਫਿਰ ਛੇਤੀ ਭੁੰਨ ਲੈਂਦੀ, ਇਹ ਮੋਟੀ ਕਰਕੇ ਥੋੜਾ ਟਾਈਮ ਲੱਗ ਗਿਆ ਇਹਨੂੰ। ਮੈਂ ਕਿਹਾ ਚੱਲ ਥੋੜੀ ਜਿਹੀ ਪੰਜੀਰੀ ਲਾ ਲੈਣੇ, ਬੱਚੇ ਵੀ ਭੁੱਖ ਭੁੱਖ ਕਰਦੇ ਰਹਿੰਦੇ ਨੇ, ਤੇ ਮੈਂ ਕਿਹਾ ਚੱਲ ਮੇਰੀ ਥੋੜੀ ਜਿਹੀ ਢੂਹੀ ਦਰਦ ਕਰਦੀ, ਉਹਦੇ ਵਾਸਤੇ ਵੀ ਚੰਗੇ। ਸਰਦਾਰ ਜੀ ਸਾਰਾ ਦਿਹਾੜੀ ਕੰਮ ਕਰਦੇ ਨੇ, ਉਹ ਚੱਲ ਸ਼ਾਮ ਦੀ ਚਾਹ ਨਾਲ ਖਾ ਲਿਆ ਕਰਨਗੇ ਪੰਜ ਵਜੇ ਵਾਲੀ ਨਾਲ। ਲੋ ਜੀ, ਕਚੀਰਾ ਗੂੰਦ ਆਪਾਂ ਕੱਢ ਲੈਂਦੇ ਹਾਂ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਫੁੱਲ ਪਤਾਸੇ।
ਬਦਾਮ ਵੀ ਭੁੰਨ ਲਵਾਂਗੇ ਆਪਾਂ। ਲਓ ਜੀ, ਆਪਾਂ ਇਹ 'ਚ ਪਾਉਂਦੇ ਹੁਣ ਫੁੱਲ ਪਤਾਸੇ। ਫੁੱਲ ਪਤਾਸੇ ਮੈਨੂੰ ਬਹੁਤ ਵਧੀਆ ਲੱਗਦੇ ਨੇ ਕੱਚੀ, ਮੈਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਖਾਂਦੀ ਹੁੰਦੀ ਹਾਂ ਫੁੱਲ ਪਤਾਸੇ। ਇਹ ਕੈਲਸ਼ੀਅਮ ਦੀ ਘਾਟ ਨੂੰ ਪੂਰਾ ਕਰਦੇ ਨੇ ਫੁੱਲ ਪਤਾਸੇ। ਜਿਹੜੀ ਆਪਣੇ ਕਚੀਰਾ ਗੂੰਦ ਭੁੰਨੀ ਆ, ਇਹ ਆਪਣੀ ਕਮਰ, ਜਿਹੜੀ ਕਮਰ 'ਚ ਦਰਦ ਰਹਿੰਦਾ ਉਹਦੇ ਵਾਸਤੇ ਚੰਗੀ ਆ। ਬਦਾਮ ਦਿਮਾਗ ਵਾਸਤੇ ਚੰਗੇ ਨੇ, ਬਾਕੀ ਊਂ ਵੀ ਸਿਹਤ ਵਾਸਤੇ ਬਹੁਤ ਚੰਗੇ ਨੇ ਬਦਾਮ। ਜੀ ਸਾਰਾ ਸਮਾਨ ਆਪਾਂ ਨੇ ਫਰਾਈ ਕਰ ਲਿਆ, ਬਦਾਮ ਵੀ ਫਰਾਈ ਕਰ ਲਏ, ਬਾਕੀ ਸਾਰੀਆਂ ਦੋ ਚੀਜ਼ਾਂ ਇਹ ਵੀ ਫਰਾਈ ਕਰ ਲਈਆਂ। ਹੁਣ ਇੱਧਰ ਆਪਣਾ ਘਿਓ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਨੇ ਆਪਾਂ ਆਟਾ। ਇਹਨੂੰ ਹੁਣ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਜੇ ਘਿਓ ਘੱਟ ਲੱਗਿਆ ਆਪਾਂ ਘਿਓ ਹੋਰ ਪਾਵਾਂਗੇ ਇਹ 'ਚ। ਘਿਓ ਘੱਟ ਹੈ, ਹੁਣ ਇਹਦੇ ਵਿੱਚ ਆਪਾਂ ਘਿਓ ਹੋਰ ਪਾਉਂਦੇ ਆ। ਮੈਨੂੰ ਐ ਸੀ ਕਿ ਜ਼ਿਆਦੇ ਹੋ ਗਈ ਘਿਓ। ਜ਼ਿਆਦੇ ਘਿਓ ਵਾਲੀ ਬੱਚੇ ਪੰਜੀਰੀ ਖਾਂਦੇ ਨਹੀਂ ਹੈਗੇ, ਨਾ ਸਰਦਾਰ ਜੀ ਖਾਣ। ਆਟਾ ਆਪਾਂ ਹੁਣ ਚੰਗੀ ਤਰ੍ਹਾਂ ਭੁੰਨ ਲੈਂਦੇ ਆ ਜੀ। ਤੇ ਘਿਓ ਮੈਂ ਘੱਟ ਹੀ ਰੱਖਿਆ, ਜ਼ਿਆਦੇ ਘਿਓ ਫਿਰ ਵਧੀਆ ਨਹੀਂ ਲੱਗਦਾ ਹੈਗਾ। ਖੁਸ਼ਕ ਜੀ ਪੰਜੀਰੀ ਵਧੀਆ ਲੱਗਦੀ ਹੁੰਦੀ ਆ, ਜ਼ਿਆਦੇ ਘਿਓ ਵਾਲੀ ਘੱਟ ਵਧੀਆ ਲੱਗਦੀ ਆ। ਲਓ ਜੀ, ਇੱਧਰ ਆਪਣਾ ਆਟਾ ਭੁੱਜ ਗਿਆ ਸਮਾਰ ਕੇ। ਘਿਓ ਆਪਾਂ ਘੱਟ ਹੀ ਰੱਖਿਆ ਇਹਦੇ ਵਿੱਚ, ਜ਼ਿਆਦਾ ਨਹੀਂ ਰੱਖਿਆ ਹੈਗਾ। ਤੇ ਇੱਧਰ ਆਪਣਾ ਸਮਾਨ ਜੋ ਫਰਾਈ ਕਰਿਆ ਸੀ, ਇਹਨੂੰ ਸਾਰਾ ਆਪਾਂ ਮਿਕਸੀ ਰਾਹੀਂ ਗ੍ਰਾਈਂਡ ਕਰ ਲੈਂਦੇ ਹਾਂ, ਬਰੀਕ ਕਰ ਲੈਂਦੇ ਹਾਂ, ਤਾਂ ਜੋ ਬੱਚੇ ਐ ਨਾ ਕਹਿਣ ਵੀ ਇਹਦੇ ਵਿੱਚ ਬਦਾਮ ਕਿਉਂ ਪਾਤੇ, ਕਮਰ ਕਸ ਕਿਉਂ ਪਾਤੀ, ਜਾਂ ਫਿਰ ਆਪ ਫੁੱਲ ਪਤਾਸੇ ਕਿਉਂ ਪਾਤੇ, ਫਿਰ ਖਾਂਦੇ ਨਹੀਂ ਹੈਗੇ। ਬਿਲਕੁਲ ਬਰੀਕ ਕਰ ਦਵਾਂਗੇ ਸਮਾਨ ਨੂੰ ਆਪਾਂ, ਠੀਕ ਹੈ। ਜਿਹੜਾ ਆਪਾਂ ਨੇ ਆਟਾ ਭੁੱਜਿਆ ਸੀ, ਇਹ ਸਾਰਾ ਆਪਾਂ ਪਰਾਤ ਦੇ ਵਿੱਚ ਕੱਢ ਲਿਆ। ਮੈਂ ਕਿ ਕੜਾਹੀ ਜ਼ਿਆਦਾ ਗਰਮ ਹੈ, ਉਹਦੇ ਵਿੱਚ ਜ਼ਿਆਦਾ ਫਿਰ ਠੰਡਾ ਨਹੀਂ ਹੋਣਾ ਹੈਗਾ। ਆਪਾਂ ਪਰਾਤ ਦੇ ਵਿੱਚ ਕੱਢ ਲਿਆ ਸਟੀਲ ਦੀ 'ਚ। ਤੇ ਇਹਦੇ ਵਿੱਚ ਹੁਣ ਜਿਹੜਾ ਆਪਣਾ ਇਹ ਸਮਾਨ ਆਪਾਂ ਗ੍ਰਾਈਂਡ ਕਰਦੇ ਹਾਂ ਮਿਕਸੀ ਰਾਹੀਂ, ਉਹ ਪਾਉਂਦੇ ਹਾਂ ਮਿਕਸ ਕਰਕੇ। ਇੱਧਰ ਧਰਤੀ ਆਪਾਂ ਸਰਦਾਰ ਜੀਆਂ ਵਾਸਤੇ ਚਾਹ, ਤੇ ਆਟਾ ਆਪਾਂ ਠੰਡਾ ਹੋਣ ਵਾਸਤੇ ਕਮਰੇ 'ਚ ਲੈ ਗਏ ਸੀ। ਮੈਂ ਕਿਹਾ ਏਸੀ ਚਲਾ ਦੇਣੀ ਆ ਤੇ ਉੱਥੇ ਜਾ ਕੇ ਠੰਡਾ ਹੋ ਜਾਊਗਾ। ਤੇ ਇੱਧਰ ਆਪਾਂ ਨੇ ਸਮਾਨ ਜੋ ਆਪਣਾ ਹੈਗਾ ਸੀ ਉਹ ਸਾਰਾ ਮਿਕਸ ਕਰ ਲਿਆ, ਪੀਹ ਲਿਆ। ਤੇ ਇਹਨੂੰ ਹੁਣ ਆਪਾਂ ਉਹਦੇ ਵਿੱਚ ਰਲਾ ਦਾਂਗੇ ਆਟੇ ਦੇ ਵਿੱਚ। ਲੋ ਜੀ, ਆਪਣੀ ਪੰਜੀਰੀ ਹੋ ਗਈ ਹੈ ਰੈਡੀ, ਬਹੁਤ ਜ਼ਿਆਦਾ ਟੇਸਟੀ ਬਣੀ ਆ। ਸ਼ੱਕਰ ਪਾਈ ਆ ਇਹਦੇ ਵਿੱਚ ਤੇ ਨਾ ਜ਼ਿਆਦਾ ਘਿਓ ਪਾਇਆ ਇਹਦੇ ਵਿੱਚ, ਖੁਸ਼ਕ ਜੀ ਰੱਖੀ ਆ ਤੇ ਸਰਦਾਰ ਜੀ ਖਾਂਦੇ ਨੇ। ਇੱਧਰ ਕਿੱਦਾਂ ਦੀ ਲੱਗੀ ਜੀ?
ਕਿੱਦਾਂ ਦੀ ਲੱਗੀ?
ਬਹੁਤ ਵਧੀਆ।
ਸਵਾਦ ਆ?
ਹੂੰ।
ਜਿਆਦੇ ਮੈਂ ਘਿਓ ਪਾਇਆ ਨਹੀਂ ਹੈਗਾ, ਮੈਂ ਕਿਹਾ ਚੱਲ ਖੁਸ਼ਕ ਜੀ ਸਵਾਦ ਬਣੂਗੀ।
ਖੁਸ਼ਕ ਜੀ ਆ ਬਹੁਤ ਸਵਾਦ। ਜਿਵੇਂ ਸਾਂਝੀ ਦੀ ਪੰਜੀਰੀ ਨਹੀਂ ਹੁੰਦੀ।
ਹਾਂ ਹਾਂ, ਉਦਾਂ ਦਾ ਸਵਾਦ ਆਉਂਦਾ, ਸ਼ੱਕਰ ਕਰਕੇ ਆਉਂਦਾ ਇਹ।
ਹੂੰ।
ਜੇ ਆਪਾਂ ਪਾਉਂਦੇ ਚੀਨੀ ਫੇਰ ਇਹ ਪੰਜੀਰੀ ਵਰਗਾ ਸਵਾਦ ਆਉਣਾ ਸੀ।
ਨਹੀਂ, ਵਧੀਆ ਸਵਾਦ ਆਉਂਦਾ।
ਪੰਜੀਰੀ ਦਾ ਪੰਜੀਰੀ ਵਰਗਾ ਸਵਾਦ ਹੀ ਆਉਂਦਾ, ਹੋਰ ਕਿਹੜਾ ਇਹ ਚ ਪ੍ਰਸਾਦ।
ਹਾਂ ਹਾਂ, ਨਹੀਂ ਇਹ ਪੁੱਤ ਜਿਵੇਂ ਸਾਂਝੀ ਦੇ ਪੰਜੀਰੀ ਹੁੰਦੀ ਆ, ਉਹ 'ਚ ਸ਼ੱਕਰ ਪਾਉਂਦੇ ਨੇ। ਮੈਂ ਕਿਹਾ ਚੱਲ ਸ਼ੱਕਰ ਪਾਉਣੀ ਐ ਐਤਕੀ, ਸ਼ੱਕਰ ਠੰਡੀ ਹੁੰਦੀ ਹੈ, ਚੀਨੀ ਗਰਮ ਹੁੰਦੀ ਆ, ਤਾਂ ਪਾਤੀ ਮੈਂ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ।
ਬਹੁਤ ਵਧੀਆ ਬਣ ਗਿਆ।
ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ। ਜੋ ਫਿਰ ਪਹਿਲੀ ਵਾਰ ਚੈਨਲ ਤੇ ਆਉਂਦਾ, ਪਲੀਜ਼ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ। ਤੇ ਇਸੇ ਤਰ੍ਹਾਂ ਲੈ ਕੇ ਆਉਂਦੇ ਰਹਾਂਗੇ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।